ਲਓ ਜੀ, ਆਪਾਂ ਆਏ ਤੇ ਉਰੇ ਤਜ਼ਾਨੋ ਮਾਰਕੀਟ 'ਚ ਸਮਾਨ ਲੈਣ ਮੈਂ ਅਰ ਮਨਜੀਤ, ਤੇ ਜਦ ਅਸੀਂ ਬਾਹਰ ਆਏ ਨਿਕਲ ਕੇ ਤੇ ਸਾਡੇ ਨਾਲ ਭਾਈ ਅਸੀਂ ਦੇਖਿਆ ਵੀ ਸਾਡੇ ਨਾਲ ਹੋ ਗਿਆ ਇੱਕ ਕਾਂਡ, ਤੇ ਤੁਹਾਨੂੰ ਦਿਖਾਉਂਦੇ ਆ ਕੀ ਭਾਣਾ ਵਰਤ ਗਿਆ। ਤੇ ਆਹ ਮਾਰਕੀਟ ਆ ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਆ, ਤਜ਼ਾਨੋ ਮਾਰਕੀਟ ਆ ਜੀ ਇਹ। ਜਿਹੜੇ ਉਰੇ ਰਹਿੰਦੇ Italy 'ਚ, ਉਹਨਾਂ ਨੂੰ ਤਾਂ ਪਤਾ ਇਹ ਮਾਰਕੀਟ ਦਾ, ਉਰੇ ਭੀੜ ਵੱਧ ਹੁੰਦੀ, ਸਭ ਤੋਂ ਵੱਧ ਭੀੜ ਹੁੰਦੀ ਆ ਮਾਰਕੀਟ 'ਚ। ਤੇ ਆਪਾਂ ਖੜ੍ਹੇ ਇਸ ਟਾਈਮ ਕਾਸਤੀਲਿਓਨੇ, ਮਾਨਤੋਵਾ ਜ਼ਿਲ੍ਹਾ ਪੈਂਦਾ ਇਹ ਪਿੰਡ ਨੂੰ। ਤੇ ਆਪਣੀ ਭਾਈ ਉਰੇ ਗੱਡੀ ਦਾ, ਅਸੀਂ ਗੱਡੀ 'ਚ ਆ ਕੇ ਬੈਠੇ ਤੇ ਦੇਖਿਆ ਭਾਈ ਸਾਡੀ ਗੱਡੀ ਦਾ ਕੋਈ ਸੀਸਾ ਉਡਾ ਲੈ ਗਿਆ। ਤੇ ਸੀਸਾ ਤੁਹਾਨੂੰ ਦਿਖਾਉਂਦੇ ਆ, ਸਾਈਡ ਗਲਾਸ ਮਨਜੀਤ ਵਾਲੀ ਸਾਈਡ ਦਾ। ਮੈਂ ਵੀ ਨਹੀਂ ਧਿਆਨ ਕਰਿਆ ਜਾਂ ਤੁਰਨ ਲੱਗੇ, ਤੇ ਮਨਜੀਤ ਕਹਿੰਦਾ ਵੀ ਗੱਡੀ 'ਚ ਤਾਂ ਸੀਸਾ ਨਹੀਂ ਹੈ। ਮੈਂ ਵੀ ਸੀਸਾ ਹੈ ਤਾਂ ਹੈ, ਮੈਨੂੰ ਕਹਿੰਦਾ ਸਾਈਡ ਵਾਲਾ ਬਾਹਰ ਵਾਲਾ ਸੀਸਾ ਕੋਈ ਲੈ ਗਿਆ ਖੋਲ੍ਹ ਕੇ, ਤੁਹਾਨੂੰ ਦਿਖਾਉਣਾ ਮੈਂ। ਤੇ ਆਹ ਲਓ ਜੀ ਕਲੀਨਰ ਸਾਈਡ ਵਾਲਾ ਸੀਸਾ। ਤੇ ਆਹ ਦੇਖੋ, ਮੈਨੂੰ ਤਾਂ ਐਂ ਤਾਂ ਮੈਂ ਕਿਤੇ ਪਹਿਲਾਂ ਸਾਨੂੰ ਤਾਂ ਐਂ ਤਾਂ ਵੀ ਕਿਤੇ ਕੋਈ ਗੱਡੀ ਗੁੱਡੀ ਮਾਰ ਗਿਆ, ਫੁੱਟ ਗਿਆ ਹਨੀ। ਤੇ ਜਦ ਦੇਖਿਆ ਅਸੀਂ ਗੱਡੀ ਬਾਹਰ ਦਾ ਕੋਈ ਦਾਗ ਦੂਗ ਹੈ ਨਹੀਂ ਤਾਂ ਸੀਸੇ ਦੇ ਲੱਗਿਆ ਹੋਇਆ। ਤੇ ਤਾਰਾਂ ਕੱਢ ਗਿਆ, ਦੇਖੋ ਸਾਈਡ ਐਂ ਬਹੁਤ ਸੋਹਣੀਆਂ ਤਾਰਾਂ ਕੱਢੀਆਂ ਹੋਈਆਂ, ਕਿਉਂਕਿ ਸੀਸਾ ਦਾ ਹੀ ਜਿਹੜਾ ਇਹਦਾ ਗਰਮ ਹੁੰਦਾ ਤਾ, ਜਿਵੇਂ ਲਾ ਲਓ ਭਾਫ ਭੂਫ ਨਹੀਂ ਤੀ ਉੱਤੇ ਜੰਮਦੀ, ਜਿਵੇਂ ਸਿਆਲ ਸਿਊਲ ਚ ਕੋਰਾ ਕਾਰਾ ਜਾਂ ਭਾਫ ਵਗੈਰਾ ਉਹ ਨਹੀਂ ਤੀ, ਜਾਂ ਮੀਂਹ ਪੈਂਦੇ ਚ ਜਿਵੇਂ ਕਣੀਆਂ ਪੈ ਜਾਂਦੀਆਂ, ਉਹ ਸੁੱਕ ਸੱਕ ਜਾਂਦੀਆਂ ਤੀਆਂ, ਉਹ ਗਰਮ ਹੁੰਦਾ ਸੀਸਾ ਵੀ। ਮੈਂ ਕਹਿੰਦਾ ਇਹਦਾ ਮਹਿੰਗਾ ਹੋਣਾ। ਤੇ ਲਾ ਲਓ ਵੀ ਆ ਮੇਰੇ ਨਾਲ ਕਦੇ ਜਾਣੀ ਅੱਜ ਤੱਕ ਤਾਂ ਹੋਇਆ ਨਹੀਂ, ਕਦੇ ਇੰਡੀਆ ਵੀ ਨਹੀਂ ਹੋਈ ਇਹੋ ਜਿਹੀ ਜਾਣੀ ਆਪਣੇ ਨਾਲ ਕੋਈ, ਤੇ ਆਹ ਪਹਿਲੀ ਵਾਰ ਵਰਤੀ ਆ। ਤੇ ਲਾ ਲਓ ਵੀ ਬੰਦੇ ਨੇ ਸੀਸਾ, ਮਨਜੀਤ ਮੋੜੀਂ ਸੀਸੇ ਮੋੜੀਂ, ਦੇਖ ਵੀ ਤੁਹਾਨੂੰ ਦਿਖਾਉਂਦੇ ਆਪਾਂ ਵੀ ਸੀਸਾ ਕਿੰਨਾ ਕੁ ਮੁੜਿਆ ਹੋਇਆ ਤਾਂ ਕਿਹੜੇ ਹਿਸਾਬ ਨਾਲ ਕੱਢ ਲੈ ਗਿਆ, ਪਤਾ ਹੀ ਨਹੀਂ ਹੈ ਬੰਦੇ ਦਾ। ਤੁਹਾਨੂੰ ਦਿਖਾਉਣਾ ਮੈਂ ਬੰਦ ਕਰਕੇ ਸੀਸੇ ਦਾ ਵੀ ਕਿੰਨੇ ਮੁੜੇ ਹੋਏ ਤੇ ਸੀਸੇ, ਬੰਦੇ ਨੇ ਕਿਹੜੇ ਹਿਸਾਬ ਨਾਲ ਹੱਥ ਪਾਇਆ। ਇਹ ਐਂ ਬੰਦ ਤੇ ਦੇਖ ਲਓ ਸੀਸੇ। ਤੇ ਬੰਦੇ ਨੇ ਦੇਖੋ ਕਿੰਨੇ ਉਹਦੇ ਨਾਲ ਹਿਸਾਬ ਨਾਲ ਉਰੇ ਤੇ ਹੱਥ ਦੇਖ ਲਓ ਵੀ ਹੱਥ ਪਾ ਕੇ ਖਿੱਚਣ ਨੂੰ ਪਿੱਛੇ ਸੀਸਾ ਲੱਗਦਾ। ਜੇ ਮਤਲਬ ਕਿ ਉਰੇ ਤੇ ਹੱਥ ਪਾ ਕੇ ਬੰਦਾ ਖਿੱਚਦਾ, ਦੇਖੋ ਪਿੱਛੇ ਖਿੱਚਣ ਨੂੰ ਜਗ੍ਹਾ ਹੀ ਨਹੀਂ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਬੰਦੇ ਨੇ ਬਾਈ ਕੱਢਿਆ ਸੀਸਾ। ਤੇ ਪਾਰਕਿੰਗ ਆਪਾਂ ਜੀ ਉਰੇ ਲਾ ਲਓ ਵੀ ਆਹ ਦਰਖਤ ਕਰਕੇ ਲਾ ਗਏ, ਮੈਂ ਵੀ ਛਾਵਾਂ ਚੱਲ ਵੀ ਉਰੇ ਲਾ ਦਿੰਦੇ ਆ। ਅਸੀਂ ਐਂਟਰ ਵੀ ਇੱਧਰ ਤੇ ਹੋਏ ਆ, ਸਾਨੂੰ ਜਿਹੜੀ ਮੂਹਰੇ ਦਿਖੀ ਛਾਵਾਂ ਜੀ, ਅਸੀਂ ਉੱਥੇ ਲਾਤੀ ਗੱਡੀ।
ਬਸ 10-15 ਮਿੰਟ ਦੇ ਵਿੱਚ ਵਿੱਚ ਹੀ।
ਹਾਂ, ਤੇ ਫਿਰ ਮੁੜ ਕੇ ਆਪਾਂ ਹੁਣ ਉਹਦੇ ਕੋਲ ਰਿਪੋਰਟ ਲਿਖਾ ਕੇ ਆਏ, ਉੱਥੇ ਸਿਕਿਉਰਿਟੀ ਗਾਰਡ ਵੀ ਇਹਨਾਂ ਦੇ ਖੜ੍ਹੇ ਹੁੰਦੇ ਆ, ਉਰੇ ਦਰਵਾਜ਼ੇ ਮੂਹਰੇ। ਉਹ ਸਾਲੇ ਫਰੀ ਉੱਥੇ ਹੀ ਜਾਂਦੇ ਆ ਹਨੀ, ਉਨੀ ਕੁ ਜਗ੍ਹਾ 'ਚ ਵੀ ਤੁਸੀਂ ਮਾੜੀ ਮੋਟੀ ਬਾਹਰ ਵੀ ਨਿਗਾਹ ਰੱਖੋ। ਤੇ ਉਹਨੇ ਰਿਪੋਰਟ ਲਿਖ ਲਈ ਹੁਣ ਆਪਣੀ, ਤੇ ਰਿਪੋਰਟ ਲਿਖ ਕੇ ਮੈਨੂੰ ਕਹਿੰਦਾ ਉਹ ਵੀ ਅਸੀਂ ਭਾਈ ਹੁਣ ਗਾਹਾਂ ਕੈਮਰੇ ਵਾਲਿਆਂ ਕੋਲ ਦਊਂਗੇ ਵੀ ਆਹ ਦੇਖੋ ਇਹ ਕੈਮਰਾ ਲੱਗਿਆ ਹੋਇਆ, ਉਹ ਪਿੱਛੇ ਦਿਖਦਾ ਜਿਹੜਾ, ਤੇ ਉਹ ਆ ਕੇ ਦੇਖ ਗਿਆ ਵੀ ਉਰੇ ਕੈਮਰਾ ਲੱਗਿਆ ਹੋਇਆ। ਮੈਂ ਕਹਿੰਦਾ ਹੁਣ ਕੈਮਰੇ ਵਾਲਿਆਂ ਨੂੰ ਅਸੀਂ ਗਾਹਾਂ ਦਊਂਗੇ ਲਿਖ ਕੇ ਤੇਰੀ ਆਹ ਪੇਪਰ। ਤੇ ਉਹਨੇ ਇੱਕ ਰਜਿਸਟਰ ਤੇ ਲਿਖ ਲਿਆ ਜੀ ਸਾਰਾ ਆਪਣਾ ਅਤਾ ਪਤਾ ਵੀ ਕਿੰਨੇ ਵਜੇ ਤੁਸੀਂ ਆਏ ਆ ਤੇ ਕਿੰਨੇ ਵਜੇ ਮਤਲਬ ਕਿ ਲਾ ਲਓ ਵੀ ਬੰਦੇ ਨੇ ਉਹਦੇ ਗੱਡੀ ਚੱਕੀ ਆ ਹੁਣ ਆਪਾਂ ਨੇ।
ਤੇ ਉਹ ਚੀਜ਼ ਉਹਨੇ ਸਾਰੀ ਲਿਖ ਲਈ ਰਜਿਸਟਰ ਤੇ, ਆਪਣਾ ਨੋਟ ਕਰ ਲਿਆ ਫੋਨ ਨੰਬਰ। ਉਹ ਕਹਿੰਦਾ ਵੀ 2 ਦਿਨ ਤੱਕ ਤੈਨੂੰ ਰਿਜ਼ਲਟ ਮਿਲੂ ਇਹ ਚੀਜ਼ ਦਾ, ਵੀ 2 ਦਿਨ ਅਸੀਂ ਪਹਿਲਾਂ ਕੈਮਰੇ ਵਾਲਿਆਂ ਕੋਲ ਦਊਂਗੇ ਇਹਦੀ ਰਿਪੋਰਟ ਲਿਖੀ ਹੋਈ, ਫਿਰ ਉਹ ਦੱਸਣਗੇ। ਤੇ ਇੱਕ ਹੋਰ ਗੇਮ ਖੇਲ ਗਿਆ, ਕਹਿੰਦਾ ਵੀ ਜੇ ਤਾਂ ਉਹਦਾ ਮੂੰਹ ਮਾਂਹ ਢੱਕਿਆ ਹੋਇਆ, ਕਹਿੰਦਾ ਫੇਰ ਤਾਂ ਤੈਨੂੰ ਦੇ ਦੇਣੀ ਅਸੀਂ ਫੋਟੋ, ਆਪਣੀ ਪੁਲਿਸ 'ਚ ਰਿਪੋਰਟ ਕਰਾ ਦੀ। ਜੇ ਕਹਿੰਦਾ ਵੀ ਉਹਦਾ ਮੂੰਹ ਨੰਗਾ ਹੋਇਆ ਦਿਖਦਾ ਹੋਇਆ, ਕਹਿੰਦਾ ਫਿਰ ਅਸੀਂ ਕਾਰਵਾਈ ਕਰਾ ਦੇਣੀ ਆ।
ਹਾਂ
ਮੈਂ ਫਿਰ ਤਾਂ ਗੱਲ ਕਿਆ ਬਣੀ ਵੀ ਮੂੰਹ ਢੱਕਿਆ ਹੋਈ ਤਾਂ ਫਿਰ ਅਸੀਂ ਵੀ ਕਰਾਉਣ ਜੋਗੇ ਨਹੀਂ ਹੈ ਰਿਪੋਰਟ ਉਹਦੇ ਪਰ।
ਹਾਂ
ਅਬ ਇੰਨੀ ਕੁ ਚੀਜ਼ ਵਿੱਚ ਅਸੀਂ ਵੀ ਥਾਣੇ 'ਚ ਜਾਂਦੇ ਨਹੀਂ ਸੋਹਣੇ ਲੱਗਦੇ। ਨੰਬਰ 2 ਸਭ ਤੋਂ ਬੜੀ ਸਾਡੇ ਕੋਲ ਗਾਣੇ ਟਾਈਮ ਨਹੀਂ ਹੁੰਦਾ ਹੈ, ਕੰਮ ਪਰ 10-12 ਘੰਟੇ ਲੰਘ ਜਾਂਦੇ ਆ ਤੇ ਮੁੜ ਕੇ ਸ਼ਨੀ ਸ਼ਨੀਵਾਰ ਨੂੰ ਤਾਂ ਪੂਰੀਆਂ ਦੁਕਾਨਾਂ ਨਹੀਂ ਖੁੱਲ੍ਹੀਆਂ ਹੁੰਦੀਆਂ, ਕੋਈ ਇੱਕ ਅੱਧੀ ਖੁੱਲ੍ਹੀ ਹੁੰਦੀ ਆ, ਉਹਦੇ ਪਰ ਪਤਾ ਕਰਨਾ ਪਊ। ਜੇ ਮਿਲਿਆ ਨਹੀਂ ਆਪਾਂ ਔਨਲਾਈਨ ਦੇਖਦੇ ਟਰਾਈ ਕਰਕੇ ਵੀ ਔਨਲਾਈਨ ਲੱਭਦਾ ਹੈ ਸੀਸਾ, ਕਿਉਂਕਿ ਸੀਸਾ ਵੀ ਹੁਣ ਦੇਖ ਦੇਖ ਕੇ ਲੱਭਣਾ ਪੈਣਾ। ਸੀਸਾ ਇਹਦੇ ਉਹ ਲੱਗਦੇ ਨਾ ਪਿੰਨ ਪਿੰਨ ਜੇ ਲੱਗਦੇ ਜਿਹੜੇ ਪਿੱਛੇ ਤਾਰਾਂ ਵੀ ਲੱਗਦੀਆਂ।
ਹਾਂ, ਪਿੰਨ। ਹਾਂ।
ਤੇ ਜੇ ਇੰਡੀਆ ਹੁੰਦੇ, ਇੰਡੀਆ ਦਾ ਅਗਲੇ ਨੇ ਜੁਗਾੜ ਜਾ ਖਬਰੇ ਦੂਆ ਜਿਹੜੇ ਜਿਹਨੂੰ ਆਪਾਂ ਘਰਾਂ ਮੂੰਹ ਤੇ ਦੋਈ ਵੱਢ ਕੇ ਸੈੱਟ ਜਾ ਕਰਕੇ ਲਾ ਦਿੰਦਾ ਮਿਲ ਕੇ।
ਹੂੰ। ਪਰ ਬੰਦੇ ਨੇ ਮਿੰਟ ਹੀ ਮਾਰਿਆ ਯਾਰ, ਹਿੰਮਤ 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 ਹੀ ਸੀ ਬੰਦੇ।
ਹੋਰ ਯਾਰ ਇੱਕ ਹੋਰ ਤੱਕ ਕਿਆ ਲੋੜ ਸੀ ਇੱਕ ਤੱਕ।
ਪਰ ਉਹਦਾ ਇੱਕ ਧੰਨਵਾਦ ਆ ਯਾਰ, ਉਹ ਤਾਰਾਂ ਮਤਲਬ ਸਹੀ ਛੱਡ ਗਿਆ ਉਹਦਾ।
ਹਾਂ, ਤਾਰਾਂ ਬਿਲਕੁਲ ਸਹੀ ਕੱਢ ਕੇ ਛੱਡ ਕੇ ਗਿਆ, ਨਹੀਂ ਵੱਢ ਕੇ ਨਹੀਂ ਗਿਆ।
ਹਾਂ।
ਆਹ ਚੀਜ਼ ਦੀ ਉਹਦੀ ਉਹ ਆ, ਨਹੀਂ ਪੂਰਾ ਤਾਂ ਸਾਰੇ ਬਹੁਤ ਮਹਿੰਗਾ ਹੋਣਾ ਤਾਂ ਉਹ।
ਹੂੰ। ਹਾਂ ਲੈ, ਉਹ ਕੰਮ ਖਰਾਬ ਹੋ ਜਾਣਾ
ਹਾਂ, ਤੇ ਹੁਣ ਦੇਖਦੇ ਹਾਂ ਆਪਾਂ ਆਰਡਰ ਕਰਦੇ ਹਾਂ। ਤੇ ਨੰਬਰ 2 ਪਰ ਜੀ ਤੁਸੀਂ ਰੱਖਿਓ ਧਿਆਨ ਵੀ ਕਦੇ ਵੀ ਉਰੇ ਤਸਾਨੋ ਜਾਏ ਤਾਂ ਗੱਡੀ ਇੱਥੇ ਲਾ ਲਓ ਵੀ ਜਿੱਥੇ ਆਪਾਂ ਲਾਈ ਆ ਆਹ ਜਗ੍ਹਾ ਤੇ ਇੰਨੀ ਇੱਧਰਲੀ ਸਾਈਡ ਤਾਂ ਕਦੇ ਵੀ ਲਾਇਓ, ਅੱਖਾਂ ਦੇ ਮੂਹਰੇ ਉਹਦੇ ਲਾ ਲਓ ਵੀ ਜਿੱਥੇ ਗੇਟ ਐਂਟਰੀ ਉਹ ਦੇਖੋ, ਤੇ ਉਹਦੀਆਂ ਅੱਖਾਂ ਦੇ ਸਾਹਮਣੇ ਸਿਕਿਉਰਿਟੀ ਗਾਰਡ ਦੇ ਲਾਇਓ ਗੱਡੀਆਂ, ਕਿਉਂਕਿ ਜਿਹੜੇ ਰਜਿਸਟਰ ਪਰ ਉਹਨੇ ਰਿਪੋਰਟ ਲਿਖੀ ਹੈ ਮੇਰੀ, ਉਹਦੇ ਪਰ ਹੋਰ ਵੀ ਬਹੁਤ ਕੁਝ ਚੜਿਆ, ਮਤਲਬ ਕਿ ਹੋਰਾਂ ਦੇ ਵੀ ਨਾਂ ਨੂੰ ਚੜੇ ਹੋਏ ਤੇ ਇਹਦਾ ਮਤਲਬ ਉਰੇ ਹੁੰਦਾ ਰਹਿੰਦੀਆਂ ਇਹ ਚੀਜ਼ਾਂ ਵੀ ਆਪਣੇ ਨਾਲ ਪਹਿਲੀ ਵਾਰ ਹੋਈ ਆ।
ਉਹ। ਹਾਂ ਹਾਂ। ਹੂੰ।
ਸਹੀ ਨਹੀਂ?
ਸਹੀ ਆ।
ਤੇ ਨੰਬਰ 2 ਪਰ ਤੇ ਚੋਰੀ ਭਾਈ ਉਰੇ ਵਾਕਈ ਵੱਧ ਗਈ, ਤੇ ਸਾਡੇ ਘਰ ਦੇ ਮੂਹਰੇ ਲਾ ਲਓ ਵੀ ਤੇ ਗਲੀ 'ਚ 3 ਚੋਰੀਆਂ ਹੋ ਗਈਆਂ, ਘਰਾਂ 'ਚ 3 ਘਰਾਂ 'ਚ ਚੋਰੀਆਂ ਹੋ ਗਈਆਂ।
ਦੇਖ ਲਾ।
ਹੋਰ ਲੋਕ ਕਹਿੰਦੇ ਲੈ ਜੀ ਇੰਡੀਆ ਕ੍ਰਾਈਮ ਵੱਧ ਗਿਆ, ਇੱਥੇ ਹੈ ਨੀਗਾ, ਕ੍ਰਾਈਮ ਸਾਰੇ ਪਾਸੇ ਵੱਧ ਗਿਆ। ਤੇ ਬਾਕੀ ਲਾ ਲਓ ਵੀ ਸਾਧਾਂ ਵਾਸਤੇ ਉਹ ਗਾਣੇ ਜਿੰਦੇ ਆ, ਚੋਰਾਂ ਵਾਸਤੇ ਕੋਈ ਜਿੰਦਾ ਨਹੀਂ ਹੈ। ਜਿਹੋ ਜਿਹਾ ਮਰਜ਼ੀ ਅਗਲਾ ਗਾਣੇ ਜਾਂ ਤੁਹਾਡੇ ਘਰ ਦੇ ਕੋਲ ਕੰਧ ਪਾੜ ਕੇ ਪਤਾ ਨੀ ਟਾਕੀ ਤੋੜ ਕੇ ਵੜ ਗਏ, ਟਾਕੀ ਤੋੜ ਕੇ ਵੜ ਗਏ ਇਹਨਾਂ ਦੇ ਘਰ ਦੇ ਕੋਲ।
ਜਿੱਥੇ ਮਰਜ਼ੀ। ਹੂੰ। ਟਾਕੀ ਤੋੜ ਕੇ ਰਾਤ।
ਇੱਕ ਘਰ ਆ ਵਿਲਾ ਪੈਂਦਾ ਤੇ ਉਹਦੇ ਵਿਲੇ ਦੀ ਟਾਕੀ ਤੋੜ ਕੇ ਵੀ ਅੰਦਰ ਵੜ ਗਏ, ਦੇਖ ਲਓ ਹਿਸਾਬ ਲਾ ਲਓ।
ਉਹ ਸਾਰੇ ਮਿਲਾਨ ਰਹਿੰਦੇ ਆ, ਉਰੇ ਨਹੀਂ ਰਹਿੰਦੇ ਉਹ।
ਹਾਂ, ਤੇ ਬਾਕੀ ਉਰੇ ਦੇ ਕਾਨੂੰਨ ਇਹੋ ਜਿਹੇ ਪੁੱਠੇ ਆ, ਜੇ ਤੁਹਾਡੇ ਸਾਹਮਣੇ ਚੋਰ ਗਾਣੇ ਚੋਰੀ ਕਰ ਲਏ ਜਾਵੇ, ਤੁਸੀਂ ਉਹਨੂੰ ਕੋਈ ਮਾਰ ਨਹੀਂ ਸਕਦੇ, ਉਹਦੇ ਕੁੱਟ ਮਾਰ ਨਹੀਂ ਸਕਦੇ, ਪੁਲਿਸ ਵਾਲੇ ਨੂੰ ਹੱਥ ਤੁਸੀਂ ਫੋਨ ਕਰ ਸਕਦੇ, ਬਾਕੀ ਬੈਠ ਕੇ ਦੇਖੋ ਜਦ ਤੱਕ ਲੁੱਟਦਾ ਉਹ ਵੀ ਟੌਰ ਨਾਲ ਲੁੱਟ ਕੇ ਜਾ ਸਕਦਾ।
ਉਹਦੇ ਕਰਕੇ। ਹੂੰ।
ਤੁਸੀਂ ਬਸ ਬਾਅਦ 'ਚ ਉਹਦਾ ਹੁਲੀਆ ਦੱਸਣਾ ਪੁਲਿਸ ਵਾਲੇ ਨੂੰ ਵੀ ਆਹ ਫਲਾਣਾ ਕੁਛ ਲੈ ਗਿਆ, ਇਹੋ ਜਿਹਾ ਹੁਲੀਆ ਤਾਂ ਉਹਦਾ ਬੰਦੇ ਦਾ।
ਉਹਨੂੰ ਮਾਰ ਨਹੀਂ ਸਕਦੇ।
ਹਾਂ, ਉਹਨੂੰ ਮਾਰ ਨਹੀਂ ਸਕਦੇ, ਤੁਹਾਡੇ ਬੇਸ਼ੱਕ ਦੀ ਮਾਰ ਜੇ ਉਹ, ਐਡੇ ਗੰਦੇ ਕਾਨੂੰਨ ਉਰੇ ਦੇ। ਹੈਂ,
ਤੇ ਜੇਬ ਗਰਮ ਹੋ ਗਈ।
ਗੱਡੀ ਠੰਡੀ ਹੋ ਗਈ ਜੇਬ।
ਗੱਡੀ ਠੰਡੀ ਕਰਨ ਨੂੰ ਖੜਾ ਕੇ ਗਏ ਸੀ।
ਹਾਂ, ਪੱਕੀ ਗੱਲ ਆ, ਸ਼ਾਮ 'ਚ ਗੱਡੀ ਠੰਡੀ ਹੋ ਗਈ ਤੇ ਜੇਬ ਗਰਮ ਹੋ ਗਈ।
ਚੱਕਰ ਹੋਰ ਆ, ਸੀਸਾ ਵੀ ਚੱਲ 30-40 ਰੁਪਏ ਦਾ ਆਜੂ ਨੀ।
ਹਾਂ,
ਤੇ ਬੰਦੇ ਨੂੰ ਲੋੜ ਹੋਣੀ, ਜਦੋਂ ਸੀਸਾ ਫੁੱਟ ਫੱਟ ਗਿਆ ਕਿਸੇ ਦਾ ਨਹੀਂ, ਉਹ ਤਾਂ ਕੱਢ ਲੈ ਗਿਆ। ਨਹੀਂ ਕਿਸੇ ਨੇ ਕਿਹਾ ਹੋਣਾ ਵੀ ਤੈਨੂੰ ਦੇ ਦੂੰਗਾ 20 ਰੁਪਏ, ਮੈਨੂੰ ਓਰੀਜਨਲ ਸੀਸਾ ਲਿਆ ਕੇ ਦੇ।
ਸਾਨੂੰ ਪੁੱਛਣਾ ਸੀ, ਵੈਬਸਾਈਟ ਤੇ ਦੱਸ ਦੇਣਾ ਸੀ ਵੀ ਉੱਥੇ ਤੇ ਲਿਆ, ਉੱਥੇ ਤੇ ਆਰਡਰ ਕਰ ਲੈ।
ਹਾਂ, ਕੋਈ ਅਨਪੜ੍ਹ ਚੋਰ ਤੇ ਸਮਝ ਲਓ ਨਹੀਂ, ਉਹਨੇ ਖਾਣੇ ਆ ਦੇਖਿਆ ਹੀ ਨਹੀਂ ਹੈ, ਖੋਲ ਕੇ ਨੈੱਟ ਤੇ ਚੈੱਕ ਹੀ ਨਹੀਂ ਕਰਿਆ ਹੈ।
ਹਾਂ ਸਾਲੇ
ਜੇ ਚੈੱਕ ਕਰਨਾ ਹੁੰਦਾ ਆਪਣਾ ਨੁਕਸਾਨ ਨਾ ਇਹ ਕਰਦਾ।
ਨਹੀਂ ਆ ਪੁੱਲੀ ਨਹੀਂ ਤੋਂ ਲਿਆਉਂਦਾ, ਆ ਤਾਂ ਹੈਗੀ ਆ।
ਬਾਕੀ ਗੱਲ ਆ ਪਲੀਨੀ ਵੀ ਦੂਰ ਨਹੀਂ ਹੈ। ਚੱਲ ਚੱਲੀਏ।
ਚੱਲ।
ਇਹ ਤਾਂ ਬਾਈ ਉਰੇ ਇਹੋ ਜਿਹਾ ਵੀ ਕੰਮ ਹੋ ਜਾਂਦਾ Italy ਦੇ ਵਿੱਚ, ਤੁਸੀਂ ਲਾ ਲਓ। ਤੇ ਤੁਸੀਂ ਲਾ ਲਓ ਵੀ Italy ਜਿੱਦਾਂ ਇਦਾਂ ਦਾ ਵੀ ਕੰਮ ਹੋ ਜਾਂਦਾ। ਜੇ ਤੁਸੀਂ ਲਾ ਲਓ ਵੀ ਫੋਨ ਫਾਨ ਕੋਈ ਉਹਦੇ ਵਿੱਚ ਭੁੱਲ ਗਏ, ਉਹਦੇ ਪਿੱਛੇ ਸੀਸਾ ਭੰਨ ਲੈਂਦੇ। ਇਹ ਆਪਣੇ ਰਿਸ਼ਤੇਦਾਰ ਨਾਲ ਕਿਹਦੇ ਨਾਲ ਪਤਾ ਨਹੀਂ ਮੱਲੀ ਫੁੱਫੜ ਨਾਲ ਹੋਇਆ ਜਾਂ ਕੁਲਵੀਰ ਨਾਲ ਹੀ, ਛੋਟੇ ਹੁੰਦੇ ਤੇ ਕਹਿੰਦੇ ਫੋਨ ਦੇ ਤਾ ਉਹਨਾਂ ਨੂੰ ਖੇਲਣ ਨੂੰ, ਉਹ ਗਾਂ ਗੱਡੀ ਦੇ ਵਿੱਚੇ ਰੱਖ ਕੇ ਜਵਾਕ ਫੋਨ, ਉਹ ਫੋਨ ਦਾ ਉਹ ਹੀ ਏਦਾਂ ਖਰਾਬ ਹੋਇਆ ਵਾ।
ਹੂੰ ਹਾਂ ਹਾਂ ਹਾਂ,
ਉਹਨਾਂ ਨੂੰ ਕਿਆ ਪਤਾ ਹੁਣ ਬਾਹਰ ਵਾਲੇ ਜਿਹੜੇ ਬਾਹਰ ਖੜੇ ਦੇਖਦੇ ਸੀ ਵੀ ਫੋਨ ਖਰਾਬ ਆ ਜਾਂ ਕਿਵੇਂ, ਉਹਦੇ ਵਿੱਚ ਅਸੀਂ ਗੱਡੀ ਦਾ ਸੀਸਾ ਭੰਨ ਗਏ। ਤੇ ਇਹੋ ਜਿਹੀਆਂ ਚੀਜ਼ਾਂ ਪਿੱਛੇ ਰਹੋ ਜੀ ਸਾਵਧਾਨ ਇਹ ਜਿਹੀਆਂ ਚੀਜ਼ਾਂ ਨਾਲ।
ਗੱਡੀ ਕਾਣੀ ਹੀ ਨਹੀਂ ਲੱਗਦੀ ਕਰ ਇੱਧਰੋਂ, ਕਾਣੀ ਹੀ ਨਹੀਂ ਲੱਗਦੀ।
ਹੈਂ, ਗੱਡੀ ਕਾਣੀ ਕਰ ਗਿਆ ਲੱਗਦੀ ਗਿਆ,
ਬੰਦਾ ਤਾਰਾਂ ਤੂਰਾਂ ਸਹੀ ਛੱਡ ਗਿਆ ਵੈਸੇ। ਆ ਵੀ ਤਾਰ ਇੱਧਰ ਨੂੰ ਜਾਂਦੀ ਆ।
ਪਤਾ ਨਹੀਂ ਤਾਰ ਕਾਹਦੇ ਚ ਬਾਈ, ਕਾਹਦੇ ਚ ਨਾ ਪੰਗੇ ਲਏ ਹੁਣ ਕਿਤੇ ਆਪਾਂ ਹੁਣ ਜਮਾਂ ਕੰਮ ਖਰਾਬ ਕਰ ਲਈਏ। ਤਾਂ ਬਾਕੀ ਗੱਡੀ ਕਾਣੀ ਲੱਗਦੀ ਆ, ਬੈਕ ਕਰਨ ਲੱਗੇ ਨੂੰ ਬੜਾ ਭੁਲੇਖਾ ਲੱਗਦਾ ਨਹੀਂ ਹੁਣ।
ਹੂੰ
ਦੇਖਦੇ ਹਾਂ ਹੁਣ, ਇਹਨਾਂ ਨੂੰ ਕੈਮਰਾ ਵਿੱਚ ਹੈਗਾ, ਨਹੀਂ ਤਾਂ ਬੜਾ ਔਖਾ ਹੋ ਜਾਣਾ ਤਾਂ।
ਉਹ ਮੂਹਰੇ ਬਾਈ ਹੈਰਾਨ ਹੋਇਆ ਪਿਆ ਆਪਾਂ ਨੂੰ ਦੇਖ ਦੇਖ ਕੇ, ਬੰਦੇ ਕਰੀ ਕੀ ਜਾਂਦੇ ਆ ਵੀ ਗੱਡੀ ਦੀ।
ਹਾਂ, ਮੈਨੂੰ ਚੋਰ ਉਹ ਲੱਗਦਾ ਯਾਰ ਬੰਦਾ ਹੈ ਬਾਈ, ਜਿਹਦੀ ਅਸੀਂ ਗੱਲ ਕਰਦੇ ਤੇ ਮੂਹਰੇ ਵੀ ਗੱਡੀ 'ਚ ਬੈਠਾ ਵੀ ਬੰਦਾ ਕਿਆ ਸੋਚਦਾ, ਉਹ ਵਾਕਈ ਐ ਸੋਚਦਾ ਵੀ ਪਤਾ ਨਹੀਂ ਮੇਰੀ ਵੀਡੀਓ ਬਣਾਉਂਦੇ ਆ ਉਹ। ਤੇ ਨਿਕਲ ਕੇ ਗੱਡੀ 'ਚ ਤੇ ਸਾਡੇ ਕੋਲ ਆ ਗਿਆ, ਕਹਿੰਦਾ ਵੀ ਹਾਂ ਜੇ ਵੀਡੀਓ ਖਤਮ ਹੋ ਗਈ ਹੋਈ ਤਾਂ ਕਹਿੰਦਾ ਮੇਰੇ ਨਾਲ ਗੱਲ ਕਰੂੰਗਾ। ਅਸੀਂ ਕਿਹਾ ਦੱਸ। ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾਉਂਦੇ ਆ। ਉਹ ਮੈਂ ਤੇ ਭਰਾਵਾ ਤੇਰੀ ਵੀਡੀਓ ਨਹੀਂ ਬਣਾਉਂਦੇ, ਸਾਡਾ ਸੀਸਾ ਖੁੱਲ ਗਿਆ ਉਰੇ ਨਹੀਂ। ਤੇ ਉਹ ਡਰ ਗਿਆ, ਉਹਨੂੰ ਆਏ ਕਿਤੇ ਮੇਰੇ ਬੰਦਾ ਆ ਗਈ ਆ ਜਾਵੇ ਗੱਲ।
ਹਾਂ
ਉਹ ਕਹਿੰਦਾ ਮੈਂ ਤਾਂ ਹੁਣੇ ਆ ਕੇ ਖੜਿਆ, ਹਾਲਾਂਕਿ ਖੜਾ ਤਾਂ ਉਹ ਸਾਡੇ ਨਾਲ ਗੱਡੀ ਤੇ ਪਹਿਲਾਂ ਦਾ ਉੱਥੇ ਹੈ ਵੀ ਮਿਸਤਰੀ ਦਾ ਉਹ ਹੈ, ਕੱਪੜੇ ਉਹਦੇ ਕੱਪੜਿਆਂ ਪਰ ਕਾਲਸ ਲੱਗੀ ਹੋਈ ਸੀ।
ਹਾਂ, ਮਿਸਤਰੀ ਸੀ ਬੰਦਾ। ਹਾਂ,
ਹਰ ਮੈਨੂੰ ਲੱਗਦਾ ਕੰਮ ਵਾਕਈ ਯਾਰ ਉਹਦਾ ਨਾ ਹੋਵੇ ਕਿਤੇ ਸਹੁਰੇ ਦਾ।
ਨਹੀਂ ਉਹਦਾ ਨਹੀਂ, ਉਹ ਬੰਦਾ ਮਿਹਨਤੀ ਸੀ। ਉਹ ਵੀ ਉਹੀ ਲੱਗਿਆ, ਉਹ ਖੜਾ ਸੀ, ਕਹਿੰਦਾ ਮੈਂ ਸ਼ਾਮਾਂ 'ਚ ਖੜਾ, ਪਰ ਕਹਿੰਦਾ ਹਾਂ ਨਹੀਂ, ਕਹਿੰਦਾ ਯਾਰ ਤੁਹਾਡੇ ਨਾਲ ਮਾੜਾ ਹੋਇਆ, ਕਹਿੰਦਾ ਤਾਂ ਮੈਂ ਕਹਿੰਦਾ ਮੈਨੂੰ ਲੱਗਿਆ ਵੀ ਕਿਤੇ ਤੁਸੀਂ ਮੇਰੀ ਵੀਡੀਓ ਬਣਾਉਂਦੇ, ਪਰ ਕਹਿੰਦਾ ਇਹ ਬੰਦੇ ਨੇ ਕਿਸੇ ਨੇ ਗਲਤ ਕੀਤਾ ਕਹਿੰਦਾ।
ਕਹਿੰਦਾ ਮੈਂ ਵੀ ਗੱਡੀ ਇੱਥੇ ਲਾ ਜਾਂਦਾ ਨਹੀਂ ਤਾਂ। ਹੋਰ ਭਰਾਵਾ ਸਾਨੂੰ ਗਾਣੇ ਆ ਪੰਗਾ ਛੇੜ ਗਿਆ ਹੁਣ।
ਹੂੰ
ਤੇ ਚਲੋ ਠੀਕ ਹੈ ਜੀ, ਮਿਲਦੇ ਆ ਹੁਣ। ਤੂੰ ਦੱਸਾਂ ਭਾਈ ਕੋਈ ਬੋਲਣ ਲੱਗਿਆ ਵਾ।
ਇੱਕ ਵਾਰ ਫੇਰ ਤੁਹਾਨੂੰ ਝਾਤ ਮਰਾ ਦਿੰਦੇ ਆ ਸ਼ੀਸ਼ੇ ਦੀ।
ਹਾਂ
ਕਿੱਥੇ ਗਿਆ, ਕਿੱਧਰ ਹੁੰਦਾ ਹੈ? ਰਹਿਣ ਦੇ ਦੇ ਵੈਸੇ ਉੱਤੇ ਹੀ ਆ।
ਲਓ ਵੀ ਆਹ ਥੋੜਾ ਬਾਈ ਤੇ ਪਾਉ ਨਾ ਸੜਦੀ ਮੇਰਾ ਬਾਹਰ ਕਿਤੇ ਹੁਣ ਫੋਨ ਤੇ ਵੀ ਜਾਂਦੇ ਲੱਗੀ ਹੈ। ਤੇ ਜੇ ਤੁਸੀਂ ਹਾਲੇ ਤੱਕ ਨਾਲੇ ਵੀ ਸਾਡੇ ਇਹ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂ,
ਇਹ ਚੱਲੀ ਜਾਂਦੇ ਯਾਰ, ਜਿੱਦਾਂ ਕਿੱਦਾਂ ਕਿ ਵਧੀਆ ਗੱਡੀ ਮਾਰੀ।
ਪਹਿਲਾਂ ਇਹ ਦੱਸ ਵੀ ਇਸ ਵਿੱਚ ਚੱਲ ਰਿਹਾ ਕੱਪੜਾ ਚਮਕੀਲਾ ਜਾਂ ਵਿੱਚੇ ਵਾਲੇ ਹੈਂ?
ਚਮਕੀਲਾ ਜਿਹਾ ਆਉਂਦਾ ਯਾਰ, ਇੱਧਰ ਤਾਂ ਨਹੀਂ ਹੈਗਾ, ਉਹ ਇੱਧਰ ਆਉਂਦਾ,
ਇਹ ਕਦੇ
ਪਤਾ ਨਹੀਂ ਕੀ ਚੱਕਰ ਹੈ। ਲੈ ਦੇਖ ਦੇਖ, ਬੜਾ ਚਮਕੀਲਾ ਆਉਂਦਾ।
ਹਾਂ ਨੀ ਚਮਕੀਲਾ ਜਿਹਾ ਹੁੰਦਾ, ਉਹ ਸੂਰਜ ਪੈਂਦਾ ਹੈ। ਹੈਂ
ਉਹ ਵੀ ਤੂੰ ਫਿਰ ਚਮਕੀਲੇ ਦੇ ਗਾਣੇ ਵੀ ਜ਼ਿਆਦਾ ਸੁਣਦਾ ਨਾ, ਤਾਂ ਆਉਂਦਾ।
ਯਾ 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 ਇਹਦਾ ਕੋਠੀ ਦਿਖਾ ਇੰਡੀਆ ਵਾਲੇ ਵਰਗੀ, ਹੁਣ ਤਾਂ ਲੰਘ ਹੀ ਰਹਿਣਗੇ। ਇਹ ਕੋਠੀ ਕੱਢਦੀ ਤੂੰ ਯਾਰ, ਆਏ ਨਹੀਂ ਹੋਣੀ ਹੈ। ਹਾਂ ਉਹਦਾ ਨੀ।
ਆਈ ਨਹੀਂ ਨਹੀਂ, ਉਹ ਤਾਂ ਘੁੰਮਦਾ ਤਾਂ ਹੈ ਨਹੀਂ ਯਾਰ, ਇਹ
ਹਾਂ ਮੈਨੂੰ ਆਉਂਦਾ ਨਹੀਂ ਘੁੰਮਣਾ ਬਾਈ, ਇਹਨੇ ਨਵਾਂ ਇਹਨੂੰ ਸਿਖਾਉਣਾ ਇਹਨੂੰ ਹੈਂ।
ਘੁੰਮਦਾ ਨਹੀਂ, ਘੁੰਮ ਜਾਂਦਾ।
ਨਹੀਂ ਇਹ ਨਹੀਂ ਘੁੰਮ,
ਫਿਰ ਕੀ ਸਿਖਾਉਣਾ ਤੂੰ ਮੈਨੂੰ?
ਫਿਰ ਉਹ ਬੰਦ ਕਰਕੇ ਉੱਥੇ ਤੇ ਘੁੰਮ ਜਾਂਦਾ ਦੁਬਾਰਾ।
ਹੂੰ,
ਹਾਂ ਇਹਨਾਂ ਵਿੱਚ ਆਏ ਪਾ ਦੇਣਾ, ਇਹ ਸਾਰਾ ਹੀ ਪਾ ਦੇਣਾ ਆਏ ਚੱਲੋ, ਠੀਕ ਆ।
ਸਾਰਾ ਹੀ ਬਿਹਾਈਂਡ ਦਾ ਸੀਨ ਕਰ ਦੇ, ਲਿਖਦੀ ਮਾੜਾ ਜਿਹਾ ਬਿਹਾਈਂਡ ਦਾ ਸੀਨ।
ਹੂੰ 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 ਇਹਦਾ ਹੀ ਵੈਸੇ ਆਪਾਂ ਨੇ ਵਿੱਚ ਨੂੰ ਫਨ ਨੂੰ ਪਾਤਾ ਜੀ ਬਸ ਐਂਟਰਟੇਨਮੈਂਟ ਨੂੰ।
ਬਸ ਬਸ।
ਮੁੰਡਾ ਕਹਿੰਦਾ ਵੀ ਵੀਡੀਓ ਚਲਾ ਕੇ ਰੱਖਣੀ, ਕਹਿੰਦਾ ਗੱਲਾਂ ਬਾਤਾਂ ਮਾਰਨ ਨੂੰ ਜੀ ਕਰਦਾ।
ਅੱਜ ਅਸੀਂ ਮਿਲਿਆ ਘੱਟੋ ਘੱਟ ਇੱਕ ਹਫ਼ਤੇ ਬਾਅਦ, ਇਹ ਵੱਧ ਹੀ ਹੋ ਗਿਆ ਹਫ਼ਤੇ ਤੋਂ।
ਕਿੰਨੇ ਨੂੰ ਆਪਦਾ ਮਿਲੇ ਆਪਾਂ। ਹੂੰ ਹੂੰ
ਰਹਿੰਦੇ ਸੀ ਤਿੰਨ ਚਾਰ ਘਰ ਟੱਪ ਗਏ, ਮਤਲਬ ਦੂਜੇ ਮੁਹੱਲੇ 'ਚ ਹੀ ਆ।
ਬਾਕੀ ਗੱਲ ਹੈ,
ਪਰ ਅਸੀਂ ਮਿਲੇ ਅੱਜ, ਸਬਾਬੇ ਅੱਜ ਬਣੇ
ਬਾਕੀ ਗੱਲ
ਡੇਢ ਹਫ਼ਤੇ ਬਾਅਦ।
ਬਾਈ ਉਰੇ ਕੋਈ ਉਹ ਨਹੀਂ ਹੈ, ਉਰੇ ਤਾਂ ਗਾਣੇ ਕੰਮ, ਕੰਮ ਦੇ ਘਰ, ਘਰ ਦੇ ਕੰਮ, ਬਸ ਸਾਰਾ ਕੁਝ ਹੁੰਦਾ ਪੂਰਾ ਹਫ਼ਤਾ।
ਉਹੀ ਗੱਲ ਆ। ਹੁਣ
ਹਾਂ ਬਸ ਸ਼ਨੀਵਾਰ ਐਤਵਾਰ, ਉਹ ਵੀ ਕਈਆਂ ਦੇ ਤਾਂ ਗਾਣੇ ਸ਼ਨੀਵਾਰ ਵੀ ਲੱਗਦੇ ਆ।
ਸ਼ਨੀਵਾਰ ਐਤਵਾਰ, ਹਾਂ ਉਹ ਵੀ
ਹਾਂ ਕਈਆਂ ਦਾ ਸ਼ਨੀਵਾਰ ਵੀ ਚੱਲਦਾ।
ਸਾਡਾ ਇਹ ਚੱਕਰ 'ਚ ਨਿਕਲ ਜਾਂਦਾ ਛੇਤੀ ਵੀ ਹਾਏ ਕੱਲ੍ਹ ਨੂੰ ਸੋਮਵਾਰ ਆ ਚੱਲਿਆ, ਫਿਕਰਾਂ 'ਚ ਲੱਗ ਜਾਂਦਾ।
ਹਾਂ ਮੈਂ ਜਾਣੀ 12 ਕੁ ਵਜੇ ਤੱਕ ਐਤਵਾਰ ਸੋਹਣਾ ਲੱਗਦਾ, 12 ਵਜੇ ਤੋਂ ਬਾਅਦ ਤਾਂ ਫਿਰ ਸੋਚ ਸ਼ੁਰੂ ਹੋ ਜਾਂਦੀ ਹੈ ਸੋਮਵਾਰ ਦੀ, ਵੀ ਸੋਮਵਾਰ ਆ ਜਾਣਾ ਯਾਰ, ਬਸ ਆ ਗਿਆ ਸੋਮਵਾਰ।
ਤਾਂ ਹਾਂ।
3 ਵਜੇ ਤੋਂ ਬਾਅਦ ਤਾਂ ਫਿਰ ਰੋਟੀ ਪਾਣੀ ਸੌਣ ਦੀਆਂ ਤੇ ਉਹ ਬੰਦਾ ਸੋਚਣ ਲੱਗ ਜਾਂਦਾ ਵੀ ਕਿੰਨੇ ਕੁ ਵਜੇ ਸੌਂ ਜਾਈਏ, ਹੁਣ ਸਵੇਰੇ ਉੱਠਣਾ ਵੀ ਆ।
ਹੂੰ,
ਬਾਈ ਲਾ ਲਓ ਵੀ
ਬਾਕੀ ਹੁਣ ਤਾਂ ਆਪਣੇ ਲਾਲਾ ਪੇਪਰਾਂ ਪੂਪਰਾਂ ਤੇ ਇਹ ਆਊਟ ਆਫ the syllabus ਹੋ ਗਿਆ ਕੰਮ, ਆਊਟ ਆਫ ਸਿਲੇਬਸ ਹੋ ਚਲੇ ਗਿਆ ਜੀ ਕੰਮ।
ਹੈਂ, ਕੋਈ ਚੱਕਰ ਨਹੀਂ, ਹੁਣ ਪਤਾ ਹੈ ਬਾਈ।
ਵੀ ਜਿਹੜੀ ਜ਼ਿੰਦਗੀ ਆਪਾਂ ਇੰਡੀਆ ਜਿਉਂਦੇ ਆ ਵੀ ਉਦੋਂ ਜਮਾ ਉਲਟ ਕੰਮ ਹੋ ਰਹੇ। ਜਿਵੇਂ ਹੁਣ ਆਪਣੇ ਪੇਪਰ ਖੁੱਲ੍ਹ ਗਏ, ਬਾਕੀ ਤਾਂ ਬਹੁਤਿਆਂ ਨੂੰ ਹੁਣ ਪਤਾ ਵੀ ਲੱਗ ਗਿਆ, ਜਿਵੇਂ ਆਪਾਂ ਖੇਤੀ ਵਾਲੇ ਪੇਪਰ ਖੁੱਲੀ ਜਾਂਦੇ ਆ, ਬੰਦੇ ਆਈ ਜਾਂਦੇ ਨੇ।
ਹੋਰ ਬਾਈ ਆਪਣੇ ਤਾਂ ਨਜ਼ਾਰੇ ਆ, ਨਜ਼ਾਰੇ ਆ ਨਜ਼ਾਰੇ। ਸੱਚੀ ਇੱਕ ਬਾਈ ਨੇ ਕਮੈਂਟ ਕਰਿਆ ਪਰਸੋਂ ਜਿੱਥੇ ਵੀਡੀਓ 'ਚ, ਬਾਈ ਕਹਿੰਦਾ ਵੀ ਮਾਰਚ ਦਾ ਮੇਰੇ ਨਾ ਪੇਪਰ ਜਮ੍ਹਾਂ ਹੋਏ ਹੋਏ ਜੀ, ਆਹ ਜਿਹੜੇ ਸੀਜ਼ਨ ਵਾਲੇ ਪੇਪਰ ਬਾਈ ਨੇ ਭਰੇ ਹੋਣੇ ਆ, ਮਾਰਚ ਦਾ ਅਪਲਾਈ ਕਰਿਆ ਬਾਈ ਨੇ, ਜਾਣੀ ਕਿ ਦਿੱਲੀ ਪਾਸਪੋਰਟ ਦਿੱਤਾ ਹੋਇਆ ਵੀਜ਼ੇ ਨੂੰ।
ਹੂੰ ਹੂੰ
ਬਾਈ ਕਹਿੰਦਾ ਮੇਰਾ ਵੀਜ਼ਾ ਨਹੀਂ ਆਇਆ। ਕਿਆ ਚੱਲਦਾ ਹੁਣ?
ਆਹ ਚੱਲਦਾ ਜੂਨ,
ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਨਾ ਨਾ ਜੂਨ ਚੱਲਦੀ ਹੈ, ਜੂਨ ਚੱਲਦੀ ਹੈ।
ਜੁਲਾਈ ਚੱਲਦੀ, ਜੁਲਾਈ, ਜੂਨ।
3 ਮਹੀਨੇ ਹੋ ਗਏ ਯਾਰ, ਇੰਨਾ ਲੰਬਾ ਪ੍ਰੋਸੈਸ ਕਰਦੇ ਨੇ।
ਹਾਂ, ਇੰਨਾ ਲੰਬਾ ਚੱਲਦਾ ਨਹੀਂ, ਪਰ ਜਿੰਨਾ ਸਮਾਂ ਵਧੀ ਜਾਣਾ ਉਨੇ ਚਾਂਸ ਘਟੀ ਜਾਣੇ ਆ ਵੀਜ਼ੇ ਦੇ।
ਹਾਂ, ਜਾਂ ਤਾਂ ਬਾਈ ਨਾਲ ਉਹਦੇ ਨਾਲ ਆਹ ਨਾ ਹੋ ਗਿਆ ਹੋਵੇ, ਜਿਵੇਂ ਕਹਿੰਦੇ ਹੁਣ ਲਾ ਲਓ ਵੀ ਤੁਸੀਂ ਇੱਧਰ ਤੇ ਉਹ ਕਰਦੇ ਆ, ਮੇਲ ਕਰਦੇ ਹੋ ਆਪ ਮਾਲਕ ਨੂੰ ਵੀ ਤੈਨੂੰ ਬੰਦਾ ਚਾਹੀਦਾ ਜਾਂ ਨਹੀਂ।
ਹੂੰ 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 ਹਾਂ, ਫਿਰ ਉਹ ਨਾ ਯੈਸ ਨੋ ਕਰਦਾ ਫਿਰ
ਜਦ ਹਾਂ ਯੈਸ ਨੋ ਕਰਨਾ ਹੁੰਦਾ ਬੰਦੇ ਨੇ ਵੀ ਹਾਂ, ਜੇ ਤੁਹਾਨੂੰ ਯੈਸ ਕਰਤਾ ਤਾਂ ਵੀਜ਼ਾ ਲਾਉਣਾ, ਜੇ ਨੋ ਕਰਤਾ ਵੀਜ਼ਾ ਤਾਂ ਫਿਰ ਹੋਊਗਾ ਕੋਈ ਪ੍ਰੋਸੈਸਿੰਗ ਟਾਈਮ ਕਿਤੇ ਬਦਲ ਸਕੇ ਆਪਣਾ ਉਹ ਹਨੀ ਵੀ ਮਹੀਨਾ 2 ਮਹੀਨੇ ਦਿੰਦੇ ਹੋਣਗੇ ਬੰਦੇ ਨੂੰ।
ਵੀ। ਹਾਂ, ਬਾਕੀ ਹਾਂ, ਬਾਕੀ ਜਿੰਨਾ ਟਾਈਮ ਲੰਘੀ ਜਾਣਾ ਉਹ ਉਨੇ ਚਾਂਸ ਘਟੀ ਜਾਣੇ ਵੀਜ਼ੇ ਦੇ।
ਹਾਂ, ਪੱਕੀ ਗੱਲ ਆ। ਤੇ ਹੁਣ ਮੇਰਾ ਵੀਰ ਇਹ ਗਾਣੇ ਤੇਰਾ 100 ਚ ਤੇ ਗਾਣੇ 10% ਆ ਹਨੀ, ਜਿੱਥੇ ਤੱਕ ਲੱਗਦਾ ਹਾਂ ਕਿਸਮਤ ਤੇ, ਹਾਂ ਵੀ ਤੇਰਾ ਵੀਜ਼ਾ ਲੱਗੇ।
ਕਿਸਮਤ ਤੇ ਸਿੱਟ ਭਾਜੀ। ਹਾਂ,
ਤੇ ਮੈਂ ਤਾਂ ਕਹਿੰਦਾ ਰੱਬ ਕਰਕੇ ਬਾਈ ਲੱਗ ਜੇ ਤੇਰਾ ਵੀਜ਼ਾ ਨਹੀਂ, ਪੈਸੇ ਦਿੱਤੇ ਵੇ ਹੋਣਗੇ।
ਹੂੰ
ਬਾਕੀ ਗਾਣੇ ਅਰਦਾਸਾਂ ਬਾਬੇ ਮੂਹਰੇ ਆਹੀ ਆ ਵੀ ਅਰਦਾਸ ਆਹੀ ਕਰ ਵੀ ਵੀਜ਼ਾ ਲੱਗ ਜਾਵੇ ਵੀਰ ਹਨੀ। ਤੇ ਬਾਕੀ ਤੈਨੂੰ ਕਿਸੇ ਬੰਦੇ ਦੇ ਪੱਕੇ ਤੇ ਪਤਾ ਕਰਕੇ ਦੱਸ ਜ਼ਰੂਰ ਦਿਆਂਗੇ ਵੀਰਾਂ ਨੀ, ਜਿੰਨੀ ਕੁ ਸਾਨੂੰ ਹਲੇ ਪਤਾ ਸੀ ਨੌਲੇਜ ਸੀ ਉਨੀ ਕੁ ਤੈਨੂੰ ਦੱਸ ਜ਼ਰੂਰ ਦਿੱਤਾ, ਕਿਉਂਕਿ ਆਪਾਂ ਜਿਹੜੇ ਮੁੰਡੇ ਮਾਂਡੇ ਉਰੇ ਆਏ ਆ ਉਹਨਾਂ ਦੀਆਂ ਗੱਲਾਂ ਸੁਣੀਆਂ ਹੋਈਆਂ ਵੀ ਜਿਨ੍ਹਾਂ ਦੇ, ਕਿਉਂਕਿ ਹੁਣ 2-3 ਮੁੰਡੇ ਆਏ ਆ ਉਰੇ ਜਾਣ ਪਛਾਣ, ਉਹਨਾਂ ਨੂੰ 10ਵੇਂ ਦਿਨ 15-15 ਦਿਨ ਦਾ ਪ੍ਰੋਸੈਸ ਟਾਈਮ ਲੈ ਕੇ ਵੀਜ਼ਾ ਆਈ ਗਿਆ, ਕਈਆਂ ਦਾ ਹਫ਼ਤੇ 'ਚ ਵੀ ਆ ਜਾਂਦਾ।
ਕਈਆਂ ਦੇ, ਹਾਂ, ਕਈਆਂ ਦੇ ਸ਼ੁੱਕਰਵਾਰ ਜਮ੍ਹਾਂ ਕਰਾਇਆ ਤਾਂ ਸੋਮਵਾਰ ਨੂੰ ਵੀਜ਼ਾ ਲੱਗ ਜਾਂਦਾ।
ਤੇ ਬਾਕੀ ਟੂਰਿਸਟ ਵੀਜ਼ਾ ਆਪਾਂ ਮੈਂ ਆਪਣੀ ਮੰਮਾ ਦਾ ਉਹ ਕਰਿਆ ਤਾਂ ਅਪਲਾਈ, ਉਹ ਤਾਂ ਯਾਰ ਦਿਹਾੜੀ 'ਚ ਆ ਗਿਆ। ਅੱਜ ਕਰਾ ਕੇ ਆਏ ਆ, ਲਾ ਲਾ ਵੀ ਪਾਸਪੋਰਟ ਜਮ੍ਹਾਂ ਕਰਾ ਕੇ ਆਏ ਲਾ ਲਓ ਅੱਜ ਤਾਂ ਅੰਦਰੋਂ ਸਾਲਿਆ ਵਿੱਚ ਨੂੰ ਮੁੜਨਾ ਤੇ ਇੱਕ ਦਿਨ ਗੱਭੇ ਗੈਪ ਪਾ ਕੇ ਮਤਲਬ ਕਿ ਪਰਸੋਂ ਨੂੰ ਤੀਏ ਦਿਨ ਮੈਂ ਮਤਲਬ ਕਿ ਵੀਜ਼ਾ ਆ ਗਿਆ। ਲਾ ਲਓ ਵੀ ਇੱਕ ਦਿਨ ਗੱਭੇ ਪ੍ਰੋਸੈਸਿੰਗ ਟਾਈਮ ਚੱਲਿਆ ਉਹਨਾਂ ਦਾ, ਮੁੜ ਕੇ ਵੀਜ਼ਾ ਆ ਗਿਆ। ਇਹਨਾਂ ਦਾ ਵੀ ਬੜਾ ਢਿੱਲਾ ਰਹਿੰਦਾ ਨੀ ਅੱਜ ਤੇ ਐਂਬੂਲੈਂਸ ਮੁੜਦੀ ਚਲਾ ਦੇਣਾ ਨਹੀਂ ਚਾਹੀਦਾ, ਮਾੜੀ ਗੱਲ, ਪਰ ਉਹ ਗੱਲ ਆ ਵੀ ਮੈਂ ਜਿੰਨੀ ਵਾਰ ਵੀ ਦੇਖਿਆ ਨਾ ਐਂਬੂਲੈਂਸ ਖੜੀ ਹੁੰਦੀ ਵਿਚਾਰਿਆਂ ਦੀ।
ਇਹ ਐਂਬੂਲੈਂਸ ਥੋੜੀ ਖੜਦੀ ਹੈ।
ਅੱਛਾ, ਮੈਂ ਕਿਹਾ ਇਹਨਾਂ ਦਾ ਕੋਈ ਢਿੱਲਾ ਰਹਿੰਦਾ ਯਾਰ ਬਾਈ, ਮੈਂ ਧਿਆਨ ਕਦੇ ਕਰਿਆ ਨਹੀਂ, ਮੈਨੂੰ ਤਾਂ ਐਵੇਂ ਕਿਤੇ ਘਰ ਆਏ।
ਤੈਨੂੰ
ਅੱਛਾ ਉਹ ਖੜਦੀ ਆ।
ਹਾਂ, ਤੈਨੂੰ ਵੀ ਲੱਗਿਆ ਵੀ ਕਬਜ਼ੇ ਲੈਂਦੇ।
ਉਹ ਨਹੀਂ, ਉਹ ਮੈਂ ਵਿਚਾਰਿਆਂ ਦੇ ਮੈਂ ਇੱਥੇ ਜਦ ਵੀ ਦੇਖਿਆ ਹੋਇਆ ਉਰੇ ਉਹ ਲਾਈਟ ਬਲ ਕੇ ਕੱਢਦੀ ਉਰੇ, ਲਾਈਟ ਬਲਦੀ ਜੀ ਦੇਖੀ ਖੜਦੀ ਆ।
ਨਹੀਂ ਨਹੀਂ, ਇੱਥੇ ਖੜਦੀ ਐਂਬੂਲੈਂਸ ਆ ਕਿਉਂਕਿ ਹੈਂ ਲੈ, ਨਹੀਂ ਨਹੀਂ, ਉਰੇ ਤਾਂ ਖੜਦੀ ਆ ਕਿਉਂਕਿ ਆਹ ਪਿੰਡ ਆ ਜਿਹੜਾ ਇਹ ਕਾਸਤੇਲੋਨ ਤੋਂ ਥੋੜਾ ਦੂਰ ਪੈਂਦਾ ਨਾ, ਵੀ ਜਿਹੜਾ ਵੀ ਮੁੱਢਲੀ ਸਹਾਇਤਾ ਦੇਣ ਵਾਸਤੇ।
ਹਾਂ ਹਾਂ, ਮਤਲਬ ਕਿ ਜੇ ਲਾ ਲਾ ਵੀ ਇੱਧਰਲੇ ਏਰੀਏ ਚ ਲੋੜ ਪੈ ਜਾਵੇ ਉਰੇ ਤੇ ਦੀਪੜ ਬੰਨੇ ਗੱਡੀ ਜਦ।
ਹਾਂਜੀ, ਯੈਸ ਯੈਸ, ਹਾਂਜੀ ਬਿਲਕੁਲ। ਇੱਥੋਂ ਇੱਥੇ ਤਿੰਨ ਜਾਂ ਦੋ ਐਂਬੂਲੈਂਸ ਖੜੀਆਂ ਹੋਈਆਂ।
ਹੂੰ, ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਤੇ ਜੇ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਅਜੇ ਤੱਕ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਚੰਗਾ ਜੀ, sat shri akaal, bye bye, ਰੱਬ ਰਾਖਾ। ਤੇ ਧਿਆਨ ਰੱਖਿਆ ਕਰੋ ਜੀ, ਗੱਡੀ ਗੁੱਡੀ ਆਪਣੀ ਜਦ ਲਾਉਂਦੇ ਹੁੰਦੇ ਆ ਤੇ ਉੱਥੇ ਅੱਖਾਂ ਦੇ ਮੂਹਰੇ ਜਾਣੀ ਦੇਖ ਕੇ ਲਾਇਆ ਕਰੋ ਵੀ ਤੁਹਾਡੀਆਂ ਨਾਲੇ ਨਿਗਾਹ ਪਵੇ ਤੁਹਾਡੀ ਗੱਡੀ ਤੇ, ਹੈਨਾ?
ਜੇ ਹੋ ਸਕੇ ਤਾਂ ਨਾ ਲੈ
ਵੀ ਜੇਬ 'ਚ ਪਾ ਲਿਆ ਕਰੋ, ਹੈਂ। ਨਵੀਆਂ ਤਾਂ ਗੱਲ ਕਰਦਾ, ਜੇਬ 'ਚ ਤਾਂ ਕਿੱਥੇ ਪਾ। ਤੇ ਨਾ ਮਜ਼ਾਕ ਦੀ ਗੱਲ ਨਹੀਂ ਹੈ, ਗੱਡੀ ਜ਼ਰੂਰ ਅੱਖਾਂ ਮੂਹਰੇ ਲਾਇਆ ਕਰੋ। ਜਿੰਨਾ ਨਹੀਂ ਸਾਨੂੰ ਤਾਂ ਅੱਗੇ ਤਾਂ ਅਸੀਂ ਵੀ ਮਤਲਬ ਕਿ ਜੇ ਕੋਈ ਬੰਦਾ ਮੰਨਦਾ, ਅਗਲਾ ਕਹਿੰਦਾ ਆਏਂ ਕਿਵੇਂ ਖੋਲ੍ਹ ਲੈ ਗਿਆ ਯਾਰ। ਅੱਜ ਹੱਥ ਆਪ ਦਾ ਖੁੱਲ੍ਹ ਗਿਆ, ਹੁਣ ਪਤਾ ਲੱਗਦਾ ਜੀ ਵਾਕਈ ਖੋਲ੍ਹ ਲੈ ਜਾਂਦੇ ਬੰਦੇ, 10 ਮਿੰਟ 'ਚ, 15 ਮਿੰਟ 'ਚ ਖੋਲ੍ਹ ਲੈ ਗਏ। ਚੰਗਾ ਜੀ, sat shri akaal, bye bye.